ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਅਸੀਂ ਕਰਤੀ ਵਲੌਗ ਦੀ ਸਟਾਰਟਿੰਗ 9 ਵਜੇ। 9 ਯਾਰ ਲਿਓ ਮਹਿਰੂ ਦਾ ਦਿਨ ਮੱਠਾ ਜੇ, ਕੱਲ ਦੇ ਮੁਕਾਬਲੇ ਤਾਂ ਬਹੁਤ ਫਰਕ ਦਿਨ ਦਾ, ਜਮੀਨ ਡੱਲ ਜਾ ਦੇਣਾ ਹੈ ਹਨਾ। ਕੀ ਹੈ? What happened to you? ਕੀ ਹੈ ਚੈ? ਚਲੋ ਫਿਰ ਵੀ ਮੈਂ ਵੀ ਵਿੱਚੋਂ ਜਿਹੜੇ ਛੋਟੇ, ਚੁੱਪ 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 ਬਸ। ਤੇ ਮੈਂ ਜਿਹੜੇ ਛੋਟੇ ਬੱਚੇ ਆ ਨਾ, ਉਹ ਯਾਰ ਲਿਓ ਯਾਰ, ਕਿਉਂ ਯਾਰ ਫਿਰ ਚੱਲ ਜਾ। ਛੋਟੇ ਬੱਚੇ ਬਾਹਰ ਗਏ ਜਿਹੜੇ ਛੋਟੇ ਪਾਉਣੇ ਹੁੰਦੇ ਆ, ਤੇ ਇੱਕ ਦੋ ਵੱਡੇ ਬੱਚੇ ਉਡਾ ਲੈਂਦੇ ਆ ਜਿਹੜੇ ਬੰਦ ਕੀਤੇ ਸੀ ਆਪਾਂ। ਹਾਂਜੀ, ਚਾਰ ਬੱਚਾ ਉਡਾਤਾ ਜੀ, ਠੀਕ ਹੈ। ਇੱਕ ਕੱਚ ਖਾਂਤਲਾ ਪੁਰਾਣਾ, ਇੱਕ ਹੋ ਸਾਤੇ ਵਾਲਾ, ਇੱਕ ਟੂਸੇ ਡੰਡੇ ਵਾਲਾ, ਇੱਕ ਬਗਲ ਡੰਡੇ ਵਾਲਾ। ਚਾਰ ਬੱਚੇ ਉੱਡੇ ਫਿਰਦੇ ਆ ਫਿਰਦੇ, ਠੀਕ ਹੈ। ਪੁਰਾਣੇ ਜਿਹੜੇ ਬੱਚੇ ਪਹਿਲਾਂ ਬੰਦ ਕੀਤੇ ਸੀ ਇੱਕ ਦੋ ਦੋ ਵਾਰੀਆਂ ਲੈ ਕੇ, ਉਹਨਾਂ ਚ
ਟੂਸੇ ਡੰਡੇ ਵਾਲੀ ਵੀ ਆਹੀ ਵਾਰੀ ਆ ਤੇ ਸਾਤੇ ਵਾਲੀ ਵੀ, ਤੇ
ਸਾਤੇ ਵਾਲੇ ਦੀ ਵੀ, ਦੂਜੇ ਦੋ ਦੋਵਾਂ ਉੱਡ ਰਹਿਣਗੇ ਇਹ।
ਦੂਜੇ ਦੋ ਤਾਂ ਹਜੇ ਨਵੇਂ ਜੀ।
ਉਹ ਤਾਂ ਉੜਨਾ ਵੀ ਗਿਆ ਜੀ। ਤੇ ਬਾਕੀ ਛੋਟੇ ਬੱਚੇ ਕੱਢਦੇ ਆ ਬਾਹਰ, ਫੋਨ ਵੀ ਲਾਉਣੇ ਟਾਈਮ ਲੈਪਸ ਤੇ। ਉਦੋਂ ਪਹਿਲਾਂ ਬਲਜੀਤ ਤੋਂ ਬੂਫਰ ਚੱਕ ਲਈ, ਜਿਹੜੇ ਆਪਣੇ ਬੂਫਰ ਸੀਗੇ ਨਾ, ਆਪਣੇ ਨਹੀਂ ਸੀ, ਮਤਲਬ ਜਿਹੜੇ ਮੁੰਡੇ ਦੇ ਸੀ ਬੂਫਰ, ਉਹ ਲੈ ਗਿਆ। ਤੇ ਹੁਣ ਆਪਾਂ ਕਰਾਂ ਬਲਜੀਤ ਤੋਂ ਲਿਆਉਣੇ ਆ ਯੂਨੀਵਰਸਲ ਕੰਪਨੀ ਦੇ ਚੱਕ ਕੇ, ਤੇ ਉਹ ਚਲਾ ਕੇ ਵੇਖਾਂਗੇ, ਜੇ ਸਹੀ ਲੱਗੇ ਫਿਰ ਆਪਾਂ ਵੀ ਨਵੇਂ ਲਿਆਵਾਂਗੇ ਆਪਦੇ। ਠੀਕ ਆ ਬ్రో, ਤੇ ਚੱਲਦੇ ਆ ਫਿਰ, ਦੇਖਦੇ ਆ ਕੀ ਬਣਦਾ। ਹਾਂਜੀ, ਲਿਆਂਦੇ ਜੀ ਬੂਫਰ। ਹਾਂਜੀ, ਯੂਨੀਵਰਸਲ ਕੰਪਨੀ ਦੇ, ਸਵੀਟੀ ਟੂ ਪੇਅਰਡ ਐਂ ਕਰ ਦਿੰਦੇ ਨੇ ਇਹ।
ਕਿਹੜਾ ਆਵਾਜ਼ ਫੁੱਲ ਕਰਕੇ ਚਲਾਉਣਾ?
ਨਹੀਂ ਨਹੀਂ, ਜਮਾ ਘੱਟ ਅੱਧੀ ਰੱਖ ਕੇ ਨਾ ਬਾ ਬਾ ਚੱਲ ਇੱਥੋਂ ਚੱਲਣ ਦੇ। ਬਈ ਸੱਚ ਬੱਚੇ ਸਾਡੇ ਸੀ ਚਾਰ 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 ਨਹੀਂ ਸੀ ਕਿਹਾ ਸਾਨੂੰ। ਆ ਯਾਰ ਆਹ ਗੰਦ ਜੇ ਗੀਤ ਬਾਹਰ ਲਾਉਣੇ ਪਤਾ ਸੀ।
ਉਹ ਵਧੀਆ ਹੈਗੇ,
ਚੱਜ ਦੇ ਲਾਈ ਦਿੰਦੇ ਆ। ਪਤਾ ਹੌਲੀ ਹੌਲੀ। ਹਾਂਜੀ, ਲੱਗ ਗਿਆ ਜੀ ਲੰਡੂ। ਬੁਹਰਿਆਂ ਦੇ ਵੀ ਉਹੀ ਗਏ ਸਾਡੇ ਤਾਂ। ਹੁਣ ਬੱਚੇ ਵੀ ਅੰਦਰ ਕਰਨੇ ਪੈਣਗੇ ਯਾਰ, ਚਾਰ ਹੀ ਕੱਢੇ ਬਾਹਰ। ਆਹੋ ਚਾਰ ਕਿਉਂ, ਚਾਰ ਤਾਂ ਉਡਾ ਹੀ ਦਿੱਤੇ, ਪੰਜਵਾਂ ਡਾਊਨ ਨੂੰ ਬੈਠਾ ਏ ਤਿਆਰੀ 'ਚ, ਤੇ ਚਾਰ ਹਜੇ ਛੋਟੇ ਕੱਢੇ ਸੀਗੇ। ਐਨੇ ਹਜੇ ਦਵਾਈ ਪਾਉਣੀ ਸੀ ਤੇ ਕੱਢਣੇ ਸੀਗੇ, ਪਰ ਹੁਣ ਕੱਢੀ ਜਾਂਦੇ ਸੀਗੇ, ਨਾਲ ਛੋਲੇ ਦੇ ਨਾਲ ਦਵਾਈ ਪੈ ਜਾਂਦੀ, ਨਾਲੇ ਬੱਚੇ ਬਾਹਰ ਕੱਢੀ ਜਾਂਦੇ ਸੀਗੇ।
ਤੇ ਹੁਣ ਆ ਗਿਆ ਸਾਡੇ ਵਾਲਾ, ਇਹ ਝੋਨਾ ਵੱਢਣਾ। ਮੈਂ ਤੂੰ ਪਹਿਲਾਂ ਹੀ ਦੱਸ ਦਿਆ ਤੜਕੇ ਤੇ ਵੀ ਅੱਜ ਕਬੂਤਰ ਨਾ ਕੱਢੋ ਬਾਹਰ, ਝੋਨਾ ਵੱਢਣਾ ਭਾਈ। ਹਨਾ, ਸਵਾਦ ਹੀ ਗਾਲਤਾ ਯਾਰ। ਚਲੋ ਦੇਖਦੇ ਆਂ ਕੀ ਬਣਦਾ ਯਾਰ। ਬੱਚੇ ਕਰਤੇ ਜੀ ਅੰਦਰ, ਠੀਕ ਹੈ। ਆ ਇਹ ਜਿਹੜੀ ਮਾਂ ਛਤਰੀ ਉੱਚੀ ਚੱਕ ਬਈ, ਚਾਰ ਬੱਚੇ ਉੱਡਦੇ ਰਹਿ ਗਏ, ਆ ਕੇ ਵੇਖਾਂਗੇ। ਟੂਸਾ ਡੰਡਾ, ਹਰੀ ਕੱਚ ਕਾਲਾ ਚੀਨਾ, ਬਗਲ ਡੰਡਾ ਤੇ ਸਾਤੇ ਵਾਲਾ ਲਾਲ ਚੀਨਾ। ਬਾਕੀ ਸਾਰੇ ਬੱਚੇ ਅੰਦਰ, ਸਿਰਫ ਚਾਰ ਬੱਚੇ ਬਾਹਰ ਆ, ਸਪੇਅਰ ਬੰਨ੍ਹਿਆ, ਛਤਰੀਆਂ ਲੱਗੀਆਂ। ਨਿਗਾਹ ਤਾਂ ਕੋਈ ਨਾ, ਘਰੇ ਬਹਿ ਕੇ ਨਾਲ ਤਾਂ ਚਾਹ ਪੀਵਾਂਗੇ, ਨਾਲ ਨਿਗਾਹ ਮਾਰਾਂਗੇ। ਹਾਂਜੀ, it's tea time ਜੀ। ਮੈਨੂੰ ਲੱਗਦਾ ਜਦੋਂ ਅਸੀਂ ਜਾਵਾਂਗੇ ਉਦੋਂ ਝੋਨਾ ਹੀ ਵੱਢਿਆ ਜਾਣਾ। ਫਿਰ ਉਧਰ ਵੀ ਅੱਧ ਪਚੱਧਾ ਹੋਇਆ ਤੇ ਇੱਧਰ ਵੀ ਅੱਧ ਪਚੱਧਾ ਹੋ ਗਿਆ ਕੰਮ। ਹਾਂਜੀ, ਬਣ ਗਈ ਜੀ ਗੱਲ। ਕੰਮ ਨਹੀਂ ਹੈ। ਡਰਾਈਵਰ ਸਾਹਿਬ ਆਪ ਹੋਏ ਨੇ ਮੂਹਰੇ, ਚੱਲੀ ਜਾਂਦਾ ਕੰਮ ਓਕੇ ਤੇ ਰਿਪੋਰਟਾਂ। ਉਹ ਸੀਰੇ, ਤੇਰੀ ਵੀਡੀਓ ਬਣਾਉਣ ਵਾਲੀ ਰਹਿ ਗਈ ਸੀ। ਤੇਰਾ ਵਿਖਾਉਣਾ ਆਪਣੇ ਮਿੱਤਰਾਂ ਨੂੰ, YouTube ਵਾਲਿਆਂ ਨੇ, ਵੀ ਸਾਡਾ ਯਾਰ ਸੀਰਾ ਆ ਗਿਆ ਫੇਰ ਸਾਡੇ ਕੋਲੇ। ਹੋਰ ਫਿਰ ਸੀਰੇ ਓਕੇ ਐ? ਪੱਕੀ ਗੱਲ ਐ? ਠੀਕ ਐ। ਕੱਢ ਦਗੇ ਯਾਰ ਸੀਰਾ, ਮੈਨੂੰ ਆ ਕੇ ਕਹਿੰਦੇ ਮਸ਼ੀਨ ਵਾਲੇ, ਕਹਿੰਦੇ ਯਾਰ ਝੋਨਾ ਇੰਨਾ ਨਰਮ ਕਾਹਤੋਂ ਆ? ਹੁਣ ਮੈਂ ਕੀ ਦੱਸਾਂ ਇਹਨਾਂ ਨੂੰ ਕਾਹਤੋਂ ਨਰਮ ਐ? ਮੈਂ ਕਿਹਾ ਮੈਂ ਸੰਭਾਲ ਬਾਹਲੀ ਕੀਤੀ ਐ।
ਨਹੀਂ, ਤੂੰ ਆਖਿਆ ਗਰਮੀ ਚ ਆ ਗਿਆ ਯਾਰ।
ਹੋਰ ਯਾਰ, ਮੈਂ ਹੁਣ ਕੀ ਦੱਸਾਂ ਵੀ ਸੰਭਾਲ ਹੀ ਨਹੀਂ ਹੋਈ ਬਈ, ਤਾਂ ਨਰਮ ਰਹਿ ਗਿਆ ਹਨਾ। ਇੱਕ ਬਈ ਤੈਨੂੰ ਪਤਾ ਸੀਰੇ, ਵਾਹਣ ਵੀ ਨਰਮ ਆਪਣਾ, ਮੰਨਦਾ ਇਹ? ਹਾਂ। ਮੰਨਦਾ ਨਰਮੇ ਵਾਲਾ ਥਾਂ ਐ। ਹਾਂ। ਉੱਤੋਂ ਯਾਰ ਫਿਰ ਗਰਮੀ ਪੈ ਗਈ।
ਗਰਮੀ ਪੈ ਗਈ। ਹਾਂ, ਦੋ ਗੱਲਾਂ।
ਦੋ ਗੱਲਾਂ ਹੋ ਗਈਆਂ ਤੇ ਇੱਕ ਤੀਜੀ ਸੰਭਾਲ ਤਾਂ ਫੁੱਲ ਕੀਤੀ ਮੈਂ। ਅੱਛਾ। ਹਨਾ?
ਸੰਭਾਲ ਫੁੱਲ ਕੀਤੀ।
ਸੰਭਾਲ ਫੁੱਲ ਕੀਤੀ ਆਪਾਂ ਝੋਨੇ ਦੀ।
ਫੇਰ ਬਸ ਦੋ ਗੱਲਾਂ ਤੇ ਇਹੀ ਬਣ ਗਈ।
ਬਸ ਫਿਰ ਆਹੀ ਬਣ ਗਈ ਹਨਾ। ਇਹ ਸਾਡਾ ਯਾਰ ਸੀਰਾ ਹੈ, ਸੀਰਾ ਡਾਊਨ ਵੱਜਦਾ ਇਹ ਮਾਨਾਂ ਵਾਲਾ। ਚਲੋ ਯਾਰ, ਡੱਕੇ ਡੁੱਕੇ ਵੱਢੀ ਜਾਂਦੇ, ਬਾਅਦ ਤਾਂ ਥੋੜੇ ਹੀ ਵੱਢਣੇ, 3-4 ਕਿੱਲੇ ਅੱਜ ਵੱਢਣੇ ਆ, ਬਾਕੀ ਕੋਈ 5, 7, 8 ਕਿੱਲੇ ਬਾਅਦ ਚ ਵੱਢ ਲਾਂਗੇ। It's tea time ਮੇਰੇ ਵੀਰੋ, ਲਗਭਗ ਵੱਢਤਾ, ਝੋਨਾ ਥੋੜਾ ਹੀ ਰਹਿ ਗਿਆ, ਠੀਕ ਹੈ। ਤੇ ਹੁਣ ਤੁਹਾਨੂੰ ਕਬੂਤਰ ਦਿਖਾ ਕੇ ਆਪਣੇ ਘਰੇ ਫਿਰਦੇ ਵੀ ਤੁਸੀਂ ਖੇਤੋਂ ਫਿਰਦੇ ਕਿਵੇਂ ਦੇ। ਆਪਣਾ 3X camera ਖਰਾਬ ਹੈ, ਨਹੀਂ ਦਿਖਾ ਦਿੰਦਾ ਮੈਂ, ਖੜ ਜਾਓ। 3X ਖਰਾਬ, ਉਹ ਫਿਰਦੇ, ਉਹ ਫਿਰਦੇ, ਉਹ ਫਿਰਦੇ, ਉਹ ਫਿਰਦੇ, ਖੜ ਜਾਓ, ਉਹ ਫਿਰਦੇ, ਉਹ ਦਿਸੀ ਜਾਂਦੇ ਆ। ਯਾਰ ਬ੍ਰੋ, ਇਹ ਖੜ ਜਾ, ਖੜ ਜਾ, ਖੜ ਜਾ। ਹੁਣ ਦਿਸਣਗੇ, ਹੁਣ ਦਿਸਣਗੇ, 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 ਦਿਸਣਗੇ। ਕੈਮਰਾ ਬੜਾ ਬੇਕਾਰ ਹੋਇਆ ਪਿਆ ਹੈ।
ਤਾਂਹ ਨੂੰ ਚੱਕ ਕੇ ਰੱਖੀਂ, ਤਾਂਹ ਨੂੰ ਕਰੇ ਹੁੰਦਾ।
ਯਾਰ, ਆ ਉਹ ਫਿਰਦੇ, ਉਹ ਫਿਰਦੇ। ਦਿਸੇ ਸੀਗੇ, ਉਹ ਫਿਰਦੇ, ਉਹ ਫਿਰਦੇ, ਉਹ ਬੋਰਡ ਤੇ, ਉਹ ਦੇਖੋ। ਚਲੋ ਛੱਡੋ, ਢੂਆ ਮਾਰੋ ਯਾਰ, ਕੋਈ ਨਾ, ਫਿਰਦੇ ਹੀ ਆ, ਚਾਹ ਚੂ ਪੀ ਜਾਂਦੇ ਆ ਬਸ। ਹਾਂਜੀ, ਹਾਂ, ਵੱਢਿਆ ਗਿਆ ਝੋਨਾ। ਇੰਨੇ ਹੀ ਕੰਮ ਸੀ, ਉਹ ਹੀ ਤੜਕੇ ਅੱਕੀ ਜਾਂਦੇ ਸੀ, ਉਹ ਡਰੀ ਜਾਂਦੇ ਸੀਗੇ ਯਾਰ। ਸੱਚੀ ਉਹ ਜਿਵੇਂ ਕੋਈ ਨਹੀਂ ਕਹਿੰਦੇ ਹੁੰਦੇ, ਇਹ ਉਹ ਬਿਮਾਰੀ ਹੁੰਦੇ ਆ, ਕੋਈ ਮਾਈਂਡ ਰਿਲੇਟਡ ਬਿਮਾਰੀਆਂ, ਜਿਵੇਂ ਕੰਮ ਕਰਨ ਤੋਂ ਪਹਿਲਾਂ ਡਰ ਲੱਗਦਾ ਹੈ ਜਾਂ ਕੁਝ ਵੀ ਹਨਾ ਹੁੰਦਾ ਹੈ, ਸਮਝਦੇ ਹੋ ਤੁਸੀਂ ਇਹ ਚੀਜ਼ਾਂ। ਆਪਣਾ ਕੋਈ ਕੰਮ ਨਹੀਂ। ਤੇ ਆਪਾਂ ਇੰਨੇ ਤੜਕੇ ਡਰੀ ਕਾਹਤੋਂ ਹੁੰਦੇ ਸੀਗੇ?
ਨਹੀਂ।
ਆਪੇ ਲੈ ਜਾਣਗੇ। ਆਪਾਂ ਤੜਕੇ ਨੇ ਡਰੀ ਕਾਹਤੋਂ ਸੀ, ਅੱਕੀ ਕਾਹਤੋਂ ਸੀ ਆਪਾਂ? ਇੰਨਾ ਸੋਚਾਂ 'ਚ ਕਾਹਤੋਂ ਪੈ ਗਏ ਆਪਾਂ? ਭੱਜ ਕੇ ਬੈਠਕ 'ਚ ਵੜ ਗਏ, ਬੱਚੇ ਵੇਖੇ ਜਾ ਕੇ, ਲੈ ਵੀ ਝੋਨਾ ਵੱਢਣਾ, ਪਹਿਲਾਂ ਪਹਿਲਾਂ ਬੱਚੇ ਵੇਖ ਲਗੇ।
ਇਹ ਤਾਂ ਆਪਣੀ ਉਹ ਹੈ ਜੀ।
ਮੰਨਦਾ ਫਾਲਟ ਹੈਗਾ ਕੋਈ?
ਫਾਲਟ ਨਹੀਂਗਾ।
ਹੈਗਾ ਯਾਰ, ਜਦੋਂ ਸੋਚਣ ਸ਼ਕਤੀ ਮੌਤ ਮਾਈਂਡ ਹੀ ਉਸ ਹੋਇਆ ਪਿਆ ਆਪਣਾ ਜਦੋਂ। ਹੁਣ ਐਂ ਕਰ, ਵਾਹਣ ਹੋਇਆ ਵਿਹਲਾ ਤੇ ਮੋਟਰਸਾਈਕਲ ਵਿੱਚ ਭਜਾ ਕੇ ਵੇਖ ਕਿੰਨਾ ਕੁ ਤਗੜਾ ਹੈ ਆਪਣਾ। ਨਹੀਂ ਯਾਰ, ਮੋਟਰਸਾਈਕਲ ਪੂਰਾ ਚੰਦਰਾ ਲੱਗਦਾ ਇੱਥੋਂ ਖੜਾ ਯਾਰ।
ਕੋਲੇ ਗਏ ਸੀ ਆਪਾਂ ਰਾਤ ਨੂੰ।
ਹਾਂ।
ਐਨਕਾਂ ਰਾਤ ਨੂੰ ਝੋਨੇ 'ਚ ਮੇਰੇ ਐਨਕਾਂ ਲੱਗੀਆਂ, ਦੋਲੀ ਲਿਓ ਮਟਰ ਥੱਲੇ ਜਾਂਦਾ।
ਦੋਲੀ ਕੇ, ਦੋਲੀ ਕੇ।
ਇਹ ਵੀ ਤੂੰ ਵੀਡੀਓ ਬਣਾਈ ਨਾ ਲੰਮੇ ਪਏ ਬਣਾਈ ਗਏ।
ਪਰਾਲੀ ਪਈ ਭਰਾਵਾ, ਤੇ ਉਖਲੀ ਤੇ ਉਖਲੀ ਉੱਤੇ ਪਰਾਲੀ ਪਈ, ਦੱਬੀ ਗਏ ਵਾਹਣ ਚ ਵਾਹੇ ਚ ਹੀ। ਮਾਰਾ ਉਖਲੀ ਠਾਹ ਦਨੇ ਤੇ ਮੋਟਰਸਾਈਕਲ ਵੀ ਲੰਮਾ ਤੇ ਅਸੀਂ ਵੀ ਲੰਮੇ ਆਏ ਕਰਕੇ ਸੱਟ ਨਹੀਂ ਵੱਜੀ, ਪਰਾਲੀ ਸੀ ਬਹੁਤ ਭੈੜ ਡਿੱਗੇ ਸੀ ਹਾਂ, ਹੱਸੀ ਆ ਕੇ ਮੋਟਰਸਾਈਕਲ ਉੱਤੇ ਚੱਲਿਆ ਸਾਡੇ ਪਿਆ।
ਤੂੰ ਤਾਂ ਵੀਡੀਓ ਬਣਾਈ ਜਾਂਦਾ ਸੀ ਮਗਰ। ਐਨਕ ਮੇਰੀ ਆਏ ਹੋ ਗਈ ਉੱਤੋਂ ਆਏ ਵੀਡੀਓ ਬਣਾਈ ਐ।
ਹਾਂਜੀ, ਪਹੁੰਚ ਗਏ ਘਰੇ ਜੀ। ਇੱਕ ਡਿਊ ਲੈ ਲਈ, ਅੱਧੀ ਅੱਧੀ ਕਰਾਇਆ, ਮੈਂ ਕਿਹਾ ਰਲ ਮਿਲ ਕੇ ਪੀਵਾਂਗੇ, ਵੱਧ ਹੈ ਪਿਆਰ। ਤੇ ਬੱਚੇ ਆਪਣੇ ਪੂਰੇ ਆ ਬਈ, ਵਾਹਵਾ ਦਿਨਾਂ ਤੋਂ ਛੱਡੇ, ਨਾਲੇ ਤਾਂ ਘਰ ਘਰ ਤੇਰੇ ਮੰਨਿਆ ਬੱਚੇ ਹਨਾ, ਸਿਆਣੇ ਜੇ ਹੋ ਗਏ, ਜਿੰਨੇ ਜਿਵੇਂ ਇੱਕ ਇੱਕ ਦੋ ਦੋ ਕਲੀਆਂ ਝਾੜ ਗਏ ਨਾ। ਲੈ ਸਰਵਾ ਲਿਆ ਮੋਹੀ ਵਾਲਾ ਹੈ, ਲੰਮਾ ਬਹਿ ਜਾ ਉੱਤੇ ਫੇਰ ਗੱਲ ਬਣੂਗੀ। ਹੂੰ ਕਿਰੀ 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 ਕਿਰੀ, ਇੰਨਾ ਤੇਰਾ ਮੇਰਾ ਪਿਆਰ। ਤੂੰ ਆ ਗਿਆ ਦੂਜਾ ਮਹਾਭਾਰਤ ਵਾਲਾ।
ਆਏ ਮਾਰ ਦਿੰਦਾ।
ਮਾ ਉਹ ਤਾਂ ਨਾ ਕਰਦੇ, ਆਪਣੀ ਛੱਤ ਮਾੜੀ ਆ, ਰਹਿਣ ਦੇ। ਚਲੋ ਬਾਈ, ਜਿੰਨੇ ਆ ਗਏ 1 2 3 4, ਚਾਰ ਹੀ ਰਹਿ ਗਏ ਸੀਗੇ।
ਚਾਰ।
ਪਹਿਲਾਂ ਤੇਰਾ ਉੱਡ ਕੇ ਇਹਨੂੰ ਰਿਕਵਰੀ ਦੇ ਆਪਣੇ ਦੂਜੇ ਨੂੰ। ਮੰਨਦਾ ਇਹ ਗੱਲ, ਉਹਦਾ ਸਰੀਰ ਬੜਾ ਮਾੜਾ ਹੈ। ਤੇ ਆਹ ਪੰਜਾਂ ਦੇ ਪਾਉਣ ਵਾਲੀ ਦਵਾਈ ਸਾਰੇ ਕੱਢ ਲੈਣੇ ਬਾਹਰ।
ਤੇ ਅੱਜ ਠੰਡੀ ਹੈ, ਛੋਟੇ ਕੱਢ ਲੈਣੇ, ਕੋਈ ਨਹੀਂ ਹੁੰਦਾ।
ਤੇ ਨਵੇਂ ਬੱਚੇ ਗੋਲਾ ਵਿਖਾ ਕੇ ਅੱਜ ਵੀਡੀਓ 'ਚ ਵਿਖਾ ਦੇਣਾ, ਕੁਛ ਨਹੀਂ ਦਾ ਐਡਾ ਕਿ ਇਸ ਨੂੰ ਗੋਲਾ ਬੱਚਾ ਵਿਖਾਉਣਾ ਜਿਹੜਾ ਘਰੇ ਨਿਕਲਿਆ।
ਗੋਲਾ ਬੁਖਾਰ ਨੇ ਫਿਰ ਐਡਾ ਕੀ ਹੁੰਦਾ
ਤੇ ਗੋਲਾ ਤੇ ਉਹਦਾ ਭਰਾ ਰੱਤਾ, ਅੱਜ ਦੋ ਫੋਕਸ ਇਹੀ ਹੈ, ਗੋਲਾ ਰੱਤਾ। ਠੀਕ ਹੈ, ਮੰਨਦਾ ਹੈ? ਗੋਲਾ ਬੁਫਰਾਂ ਦਾ ਕੰਮ ਹੋ ਗਿਆ। ਆ ਦੇਖੀ, ਆ ਸਮੋਕ ਸਿਸਟਮ ਜਾਈ ਜਾਂਦੀ ਹੈ ਵੀ ਇਧਰੋਂ। ਲੈ
ਨਹੀਂ ਆ ਲੈ ਗੱਲ ਧੱਕਾ ਨਹੀਂ ਯਾਰ,
ਜਮਾਂ ਧੱਕਾ ਹੈ, ਚੰਗਾ ਭਲਾ ਲੱਗਿਆ ਪਿਆ ਹੈ।
ਬਈ ਇਹ ਚੰਗਾ ਭਲਾ ਜਦੋਂ ਦਾ ਉਹ ਗਾਣਾ ਚੱਲਿਆ ਉਹ ਵਾਲਾ ਰੋਂਦੀ ਨਾ ਹੋਵੇ, ਉਦੋਂ ਦੀ ਆਵਾਜ਼ ਘੱਟ ਆ।
ਹਾਂ ਹਾਂ, ਆਵਾਜ਼ ਘੱਟ ਗਈ ਹੁੰਦੀ ਨਾ ਇਹਦੀ।
ਹਾਂ, ਉਹ ਕਲਾਉਡ ਆ ਗਿਆ, ਕਲਾਉਡ ਨੇ ਕੰਮ ਕੀਤਾ ਸਾਰੇ ਘਰੇ।
ਕਮਾਲ ਹੋ ਗਈ ਯਾਰ ਭੈਣ ਚੋ ਯਾਰ, ਇੰਨੇ ਮਾੜੇ ਦਿਨ ਯਾਰ ਹੈ, ਸੜਨ ਦਾ ਹੱਕ ਹੀ ਹੈਗਾ।
ਜਮਾਂ ਹੀ ਕਮਾਲ ਆ ਬਈ ਯਾਰ। ਛੱਡ ਗਿਆ ਭੈਣ ਦੇ ਕਰਨਿਆ ਮੂੰਹ ਪਰਸਾਤਾ।
ਕਮਾਲ ਹੋ ਗਈ। ਹਾਂਜੀ ਮੇਰੇ ਦੋਸਤੋ, ਤੇ ਪਾਵਰ ਬੈਂਕ ਵੀ ਮਿਲ ਗਿਆ ਜੀ ਆਪਣਾ, ਬਣ ਗਈ ਗੱਲ। ਇਹ ਵੀ ਤੁਹਾਨੂੰ ਦੱਸਦਾ ਕਿਵੇਂ ਮਿਲਿਆ ਤੇ ਕਿੱਥੋਂ ਮਿਲਿਆ ਬਈ। ਹਾਂਜੀ, ਲੱਗਦੇ ਹੱਥ ਤੇ ਨੀਰਾ ਵੀ ਕੁਦਰਦਾ ਭਾਈ, ਘਰ ਦੀ ਜਨਰੇਟਰ ਬੰਦ। ਹਾਂਜੀ, ਤੇ ਪਾਵਰ ਬੈਂਕ ਪਿਆ ਸੀਗਾ ਭਾਈ ਆਪਣਾ ਉੱਥੇ ਜਿੱਥੋਂ ਆਪਾਂ ਲਾਸਟ ਬੱਚਾ ਨਹੀਂ ਫੜ ਕੇ ਲਿਆਂਦਾ, ਚਿੱਟਾ ਬੱਚਾ ਫੜਨ ਗਏ ਆਪਾਂ, ਉੱਥੇ ਪਾਵਰ ਬੈਂਕ ਸੁੱਟਦੇ ਨਾ, ਤਾਂ ਪੌੜੀਆਂ ਪੂੜੀਆਂ ਚੱਕ ਕੇ ਲਾਈ ਲੂਈ ਗਏ ਆ ਤੇ ਉੱਥੇ ਕਿਤੇ ਮੈਂ ਰੱਖ ਰੁਖਿਆ, ਤਾਂ ਹੀ ਰਾਤ ਨੂੰ ਪਤਾ ਨਹੀਂ ਲੱਗਿਆ ਮੈਨੂੰ। ਪਾਵਰ ਬੈਂਕ ਮਿਲ ਗਿਆ ਤੇ ਕੇਬਲ ਸੀ ਜਿਹੜੀ ਬਈ ਇਹਦੀ ਚਾਰਜਿੰਗ ਕੇਬਲ, ਉਹ ਮੈਨੂੰ ਲੱਗਦਾ ਮੈਂ ਕਿਤੇ ਹੋਰ ਸਿੱਟਿਆ ਹੋਊਗਾ ਜਾਂ ਤਾਂ ਫਿਰ ਹਨਾ। ਪਾਵਰ ਬੈਂਕ ਉਹਨਾਂ ਦੇ ਕੋਠੇ ਤੇ ਪਿਆ ਸੀਗਾ ਆਪਣਾ, ਤੇ ਉਹ ਮੁੰਡੇ ਨੇ ਚੱਕ ਲਿਆ ਵਿਚਾਰੇ ਨੇ ਆਪਣੇ ਘਰਾਂ ਕੋਲੋਂ, ਆਪਣੇ ਚਲੋ ਆਪਣੇ ਗੋਤੀ ਆ, ਸਕਿਆਂ ਚੋਂ, ਤਾਏ ਚਾਚਿਆਂ ਚੋਂ ਹੀ। ਤੇ ਉਹਨੇ ਫੋਨ ਕਰਤਾ ਵੀ ਕਹਿੰਦਾ ਬਈ ਪਾਵਰ ਬੈਂਕ ਤੇਰਾ ਮਿਲ ਗਿਆ, ਲੈ ਜਾ। ਮੈਂ ਕਿਹਾ ਵੀ ਧੰਨਵਾਦ ਬਹੁਤ ਬਹੁਤ ਤੇਰਾ ਹਨਾ ਬਈ, ਇੱਕ ਨੁਕਸਾਨ ਬਚ ਗਿਆ ਆਪਣਾ। ਤੇ ਉਹ ਅੱਜ ਇਹ ਨੁਕਸਾਨ ਬਚਿਆ ਤੇ ਬਲਜੀਤ ਦੇ ਸਵੇਰੇ ਹੀ ਬੂਫਰ ਲਿਆਂਦੇ ਆਪਾਂ ਚਲਾਉਣ ਨੂੰ, ਤੇ 2 ਘੰਟੇ ਚਲਾਏ ਤੇ ਉਹ ਸੜ ਸੁੜ ਕੇ ਧੂੰਆਂ ਨਿਕਲਣ ਲੱਗ ਗਿਆ ਉਹਨਾਂ ਤੋਂ। ਲੈ ਫਿਰ ਆਪਣੇ ਨਾਲ ਐਸਾ ਕਿਉਂ ਹੋ ਰਿਹਾ ਗੁਰੂ, ਸਮਝ ਨਹੀਂ ਆ ਰਹੀ ਕੀ ਮਾੜਾ ਕੀਤਾ ਵੀ ਕੀ ਦੇਣਾ ਆਪਾਂ, ਇੰਨੀ ਮਾੜੀ ਹੋਈ ਜਾਂਦੀ ਹੈ। ਚਲੋ ਕੋਈ ਨੀਰਾ ਨੀਰਾ ਨੂਰਾ ਕੁਤਰ ਕੇ ਹੁਣ ਚੱਲਦੇ ਉਧਰਲੇ ਘਰੇ, ਚਾਹ ਚੂ ਲੈ ਚੱਲੀਏ ਇਧਰੋਂ।
ਲਓ ਜੀ, ਹੈਲੋ ਕਰ ਦੋ ਵੀ ਸਾਰੇ।
ਹੋਰ ਕੀ ਦੱਸਾਂ?
ਇਹ ਬਈ ਮਿੱਤਰ ਆਏ ਆ ਮਿਲਣ। ਬਾਈ ਜੀ ਦੱਸੋਗੇ ਕਿਹੜੇ ਪਿੰਡ ਤੋਂ ਆਏ ਹੋ ਜੀ?
ਚੰਗੀ ਗੱਲ
ਸਾਰੇ ਹੀ ਤਿਉਣੇ ਤੋਂ ਬਾਈ ਕਿ ਅੱਡੋ ਅੱਡ ਪਿੰਡ?
ਵੱਜ ਜੂਗੀ। ਸਾਡੇ ਵੀ ਇੱਥੋਂ ਦੀਵਾਲੀ ਨੇੜੇ ਆਉਣ ਵਾਲੀ।
ਚੁੱਗੇ ਕਿਹੜੇ, ਛੋਟੇ ਕਿ ਵੱਡੇ ਬਾਈ? ਛੋਟੇ ਚੁੱਗੇ ਬਾਈ। ਤੁਸੀਂ ਤਿਉਣੇ ਤੋਂ ਦੋਵੇਂ ਮੁੰਡੇ, ਠੀਕ ਹੈ, ਸਹੀ ਹੈ।
ਦੀਵਾਲੀ ਕਰੋ।
ਆਪਾਂ ਕਿੱਥੋਂ ਆ?
ਹੈਂ?
ਆਪਾਂ ਕਿੱਥੋਂ ਆ?
ਹਮ ਬਿਹਾਰ ਸੇ ਹੈ।
ਨਹੀਂ, ਹਮ ਨਾਗਾਲੈਂਡ ਵਿੱਡੀ ਗਲੇ ਹਮ ਕਿੱਕਰ ਮਾਸਟਰ ਹੈ।
ਮੈਂ ਨਾਗਾਲੈਂਡ। ਹਾਂ, ਹਮ ਕਿੱਕਰ ਮਾਸਟਰ ਹੈ। ਗੋਸ਼ਾ ਵੀ ਬੈਠਾ, ਚਾਹ ਚੂ ਪੀ ਜਾਂਦੇ, ਠੀਕ ਹੈ ਕਿ ਨਹੀਂ? ਬੱਚੇ ਬੁੱਚੇ ਕਰਨ ਅੰਦਰ ਕਰਨ ਦੀ ਕਰਦੇ ਆ ਤਿਆਰੀ। ਤੇ ਅੱਜ ਡੋਪਾਮੀਨ ਰਿਲੀਜ਼ ਹੋਇਆ ਨਹੀਂ ਅੱਜ ਸਵਾਦ ਬਸ ਨਹੀਂ ਯਾਰ, ਕੱਟ ਦੇ, ਮੇਰਾ ਤਾਂ ਚਿੱਤ ਬੜਾ ਪਿਆ ਵੀ ਜਦੋਂ ਬਲਜੀਤ ਦੇ ਬੂਫਰ ਸੜ ਗਏ।
ਹੂੰ ਹੋਇਆ ਪਿਆ ਆਪਣਾ ਵਧੀਆ।
ਤੂੰ ਆ ਤਾਂ
ਉਹਦਾ ਵਿੱਚੋਂ ਪੁਰਜਾ ਸਾਡਾ ਕੋਈ ਵੂਫਰ ਨਹੀਂ ਸਾਡਾ।
ਚੱਲ ਕੋਈ ਨਾ, ਬਲਜੀਤ ਨੂੰ ਲੋਡ ਕਰਾ ਦਿਆਂਗੇ, ਕੋਈ ਗੱਲ ਨਹੀਂ ਆਪਾਂ। ਲਓ ਜੀ, ਇੱਕ ਬੱਚਾ ਹੋਰ ਉੱਡ ਗਿਆ। ਹੁਣ ਲੱਗ ਗਏ ਆਪਾਂ, ਹੁਣ ਬੱਚੇ ਆਪਣੇ ਹੋਰ ਉੱਡਣਗੇ ਮੈਨੂੰ ਪਤਾ ਹੈ। ਇੱਕ ਬੱਚਾ ਉੱਡ ਗਿਆ ਬਿੱਠ ਬਗਲ ਵਾਲਾ।
ਮਾੜੀ ਮੋਟੀ ਹਿਲਾ ਦਈਏ।
ਹੈ ਹੋ ਹੀ ਖੜਾਵਾਂ ਕੋਈ ਨਾ ਆਪਾਂ। ਭੈਣ ਦਾ ਕਿੱਥੇ ਫਿਰਦਾ ਓਏ, ਉਹ ਜਾਂਦਾ ਹੱਕ ਨਹੀਂ ਇਹਦਾ ਪਾਸੇ ਜਾਂਦਾ, ਸਹੀ ਦੱਸਾਂ ਤੈਨੂੰ ਮੈਂ।
ਦੋ ਵਾਰੀ ਹਿਲਾ ਦਿੰਨੇ ਫਿਰ ਸਾਈਡ ਤੇ।
ਮੈਂ ਤਾਂ ਕਹਿਣਾ ਐ ਕਰਕੇ ਆਪਾਂ ਲਾਉਂਦੇ ਹੀ ਹੋ ਜੀਏ, ਇਹ ਆਪੇ ਹੀ ਆ ਜਾਊਗਾ।
ਹੋਰ
ਹੈ ਇਹ ਮੈਂ ਲਾ ਹੀ ਲਵਾਂ ਹਨਾ।
ਹਾਂਜੀ, ਤੇ ਇੱਕ ਅੱਜ ਆਪਣੇ ਕੋਲੇ ਗੋਲਾ ਆਇਆ ਬਈ ਆਹ, ਠੀਕ ਹੈ। ਤੇ ਇਹਦਾ ਵੀ ਵਿਚਾਰੇ ਦਾ ਬਹੁਤ ਬੁਰਾ ਹਾਲ ਹੈ, ਜੰਗਲੀ ਗੋਲਾ ਬਈ।
ਜ਼ਿਆਦਾ ਹੀ ਬੁਰਾ ਹਾਲ ਆ।
ਕਿਤੇ ਆਖੋ ਉੱਡਣਾ ਗੋਲਾ ਹੈ। ਲੈ ਇੱਧਰ ਆ ਮੁੰਡਿਆ, ਇਸ ਪਾਸੇ ਆ, ਇਹਦਾ ਹਾਲ ਵਿਖਾਈਏ, ਠੀਕ ਹੈ ਕਿ ਨਹੀਂ?
ਕਰਾਵਾਂ।
ਸ਼ੌਂਕ ਤਾਂ ਯਾਰ ਇੱਕ ਮਿੰਟ ਖੜਦਾ, ਇੰਨਾ ਬੁਰਾ ਹਾਲ ਹੈ ਇਹਨਾਂ ਦਾ ਵਿਚਾਰੇ ਦਾ।
ਜ਼ਿਆਦਾ ਹੀ ਬੁਰਾ ਹਾਲ ਆ ਵਿਚਾਰੇ ਦਾ ਯਾਰ।
ਠੀਕ ਹੈ ਕਿ ਨਹੀਂ?
ਆਪ ਨੂੰ ਹੀ ਆਇਆ ਜਾਂਦਾ ਵੀ ਇਹ ਕਿਹੜੇ
ਤੁਹਾਨੂੰ ਦੱਸ ਵੀ ਨਹੀਂ ਸਕਦੇ। ਪੱਲਾ ਵਿਖਾਈ ਇਹਦਾ ਬਈ। ਬਈ ਕਿਸੇ ਦੇ ਨਾ ਘਰੇ ਐ ਉਹਨਾਂ ਨੂੰ ਐਂ ਕਰ, ਐ ਨਹੀਂ, ਐਂ ਕਰਕੇ ਐਂ ਵਿਖਾ ਦੇ, ਐਂ ਛੱਡ ਦੇ, ਪੱਲਾ ਛੱਡ ਦੇ, ਠੀਕ ਨਹੀਂ? ਆ ਦੇਖੋ, ਥੱਲੇ ਕਰੀ ਮਾੜਾ ਜਿਹਾ। ਆ ਦੇਖੋ ਬਈ, ਵੀਡੀਓ 'ਚ ਇਹ ਚੀਜ਼ ਵੈਸੇ ਉਹ ਵੀ ਨਾ ਹੋ ਜੇ, ਪਰ ਵੀ ਇਹ ਕਿਸੇ ਦੇ ਘਰੇ ਡਿੱਗਿਆ ਪਿਆ ਸੀਗਾ, ਪੱਖੇ 'ਚ ਵੱਜਿਆ ਕਿਸੇ ਦੇ ਤੇ ਪੱਲਾ ਗਿਆ ਵੱਢਿਆ। ਹੁਣ ਇਹ ਪੱਲਾ ਤਾਂ ਜੁੜਨੋਂ ਰਿਹਾ, ਇਹ ਪੱਲਾ ਤਾਂ ਜੁੜਨੋਂ ਰਿਹਾ, ਇੱਥੋਂ ਹੱਡੀ ਹੁੱਡੀ ਟੁੱਟ ਗਈ, ਸਾਰਾ ਕੋਈ ਬੁਰਾ ਹਾਲ ਆ। ਆਪ ਨੂੰ ਵੀ ਨਾ ਅੱਖਾਂ ਮੀਚ ਕੇ ਬਈ ਇਹਦਾ ਪੱਲਾ ਇਹ ਵੱਢਣਾ ਪੈਣਾ ਉੱਥੋਂ। ਇਹਦਾ ਪੱਲਾ ਵੱਢ ਕੇ ਉੱਥੋਂ ਜਮਾਂ ਜੜ ਚੋਂ ਉੱਤੇ ਲਾ ਕੇ ਇਹਦੇ ਦਵਾਈ ਬੂਟੀ ਲੇਪ ਆ। ਦੇਖ ਕਾ ਬੈਠਣਾ ਗਿਆ, ਪਤਾ ਨਹੀਂ ਕਿਹਦਾ ਬ੍ਰੋ, don't know. ਤੈਨੂੰ ਮੈਂ ਕਹਿ ਤਾਂ ਰਿਹਾ, ਪਤਾ ਨਹੀਂ ਕਿਹਦੇ ਦੋ ਕਬੂਤਰ ਬੈਠੇ ਚੱਲ ਛੱਡੋ, ਠੀਕ ਹੈ।
ਬੈਠੀ ਜਾਂਦੇ ਆ। ਵਾਹਿਗੁਰੂ।
ਵੱਢ ਦਈਏ ਯਾਰ।
ਬਾਬਾ ਯਾਰ ਨਾ।
ਵੱਢ ਕੇ ਨਾ ਬਈ ਗੋਲੀ ਇਹਨੂੰ ਦਰਦ ਲਈ ਘੰਟਾ ਪਹਿਲਾਂ ਦੇਤੀ ਸੀ ਪੱਲਾ ਵੱਢਣ ਤੋਂ।
ਊਂ ਬਾਹਲਾ ਬੁਰਾ ਹਾਲ ਆ।
ਅੱਧੀ ਗੋਲੀ ਛੱਡੀ ਵੀ ਸੁੰਨ ਹੋ ਜੇ, ਜਮਾਂ ਸੁੰਨ ਹੋ ਗਿਆ ਹੁਣ ਇਹ। ਆ ਪਤਾ ਨਹੀਂ ਵੀ ਦੋ ਕਬੂਤਰ ਕਿਹਦੇ ਆ ਕੇ ਬੈਠੇ ਹੁੰਦੇ ਆਪਾਂ। ਚਲੋ ਕੋਈ ਨਾ, ਢੂਆ ਮਰ ਬੈਠੀ ਆ।
ਉਹ ਮੈਨੂੰ ਬਈ ਗਿਆ ਕੋਠੀ ਤੇ, ਹਰਮਨ ਕਿਤੇ ਗਿਆ।
ਉਡਾ ਦਈਏ ਤੋਤੇ ਦੇ।
ਉਡਾਉਣਾ ਹੀ ਪਊਗਾ ਵਿਚਾਰੇ ਦਾ, ਬਾਹਲਾ ਦੁਖੀ ਹੋਇਆ।
ਮੇਰੇ ਮਾਲਕਾ, ਵੱਢ ਦੇ ਇੱਥੋਂ ਪਰਾਂ ਨੂੰ।
ਵਾਹਿਗੁਰੂ।
ਚੱਕ ਦਈਏ।
ਚੱਕਣਾ ਹੀ ਪਊਗਾ।
ਐਂ ਚ ਕੋਈ ਉਦਾਂ ਦੀ ਸ਼ੀਸ਼ੀ ਹੁੰਦੀ ਨਾ, ਵੱਢ ਕੇ ਜਾਂਦਾ ਸਾਰ ਕਿਉਂ ਪੱਲੇ ਹੀ ਗਿਆ ਵਿਚਾਰੇ ਦਾ।
ਉੱਧਰ ਰੱਖ ਦੇ, ਖੁਰਨੀ 'ਚ ਰੱਖ ਦੇ, ਖੁਰਨੀ 'ਚ, ਖੁਰਨੀ 'ਚ।
ਤੇ ਕੁੱਤਾ ਨੇ ਖਾ ਜਾਣਾ ਆਪਣੇ ਨੇ ਬਾਈ, ਠੀਕ ਹੈ। ਇਹਨੂੰ ਦਰਦ ਵਾਲੀ ਗੋਲੀ ਪਹਿਲਾਂ ਹੀ ਦੇ ਰੱਖੀ ਹੈ, ਹੁਣ ਇਹਨੂੰ ਦੇਵਾਂਗੇ ਆਪਾਂ ਸੈਪਟਰਨ ਜ਼ਖਮਾਂ ਦੀ ਹੀਲ ਵਾਲੀ, ਠੀਕ ਹੈ। ਇੱਕ ਗੋਲੀ ਉਹ ਦੇਵਾਂਗੇ ਇਹਨੂੰ ਬਾਈ।
ਤੇ ਬਈ ਹੋ ਸਕੇ ਤਾਂ ਹੱਥ ਨੇ ਤੇ ਹਲਦੀ ਵੀ ਲਾਵਾਂਗੇ।
ਹਲਦੀ ਲਾਵਾਂਗੇ, ਘਰੋਂ ਕਲਕਾ ਕੇ ਹਲਦੀ ਲਿਆ ਕੇ ਤੇ ਹਲਦੀ ਲਾਵਾਂਗੇ ਸਾਰੇ ਜ਼ਖਮ ਤੇ। ਹੋ ਸਕੇ ਇਹਨੂੰ ਮਾੜਾ ਮੋਟਾ ਕੋਈ ਇੰਜੈਕਸ਼ਨ ਵਗੈਰਾ।
ਓਏ ਇਧਰਲਾ ਪੱਲਾ ਕੱਢੀਂ, ਇੱਧਰ ਤਾਂ ਊਂ ਲਹੂ ਲੱਗਿਆ। ਦੇਖੀਂ ਕਿ ਇੱਧਰ ਵੀ ਨਾ ਹੋਇਆ ਪਿਆ, ਇੱਧਰ ਊਂ ਲਹੂ ਲੱਗਿਆ ਬਈ।
ਇੱਧਰ ਜਮਾ ਸੈੱਟ ਹੈ।
ਇੱਧਰ ਲਹੂ ਲੱਗਿਆ।
ਲਓ ਜੀ, ਇਹ ਆਪਣੇ ਵੱਲੋਂ ਸੇਵਾ ਹੀ ਆ ਬਈ, ਹਨਾ। ਇੱਥੇ ਆ ਮੁੰਡਾ ਮਾੜਾ ਜਿਹਾ ਇੱਥੇ ਬੈਠ, ਠੀਕ ਹੈ ਕਿ ਨਹੀਂ? ਹੁਣ ਇਹਨੂੰ ਤਾਂ ਕੱਢ ਦੇ, ਇਹਨੂੰ ਤਾਂ ਕੱਢ ਦੇ।
ਅਰੇ ਫੜ ਲੈਂਦੇ ਫਿਰ ਸਵਾਰ ਕੇ।
ਫੜ ਲਾ, ਫੜ ਲਾ। ਆਪਣੇ ਵੱਲੋਂ ਤਾਂ ਸੇਵਾ ਹੀ ਆ ਬਈ, ਹਨਾ ਇਹਦੀ। ਜੇ ਬਚ ਗਿਆ ਤਾਂ ਬਾਹਲੀ ਚੰਗੀ ਗੱਲ ਹੈ। ਤੇ ਹੈ ਆਪਣੇ ਜੋਗਾ ਹੀ, ਪੱਲਾ ਇਹਦਾ ਸਾਰਾ ਹੀ ਟੁੱਟੇ ਹੀ ਪਏ, ਤੁਹਾਨੂੰ ਪਤਾ ਵੀ ਉਹ ਕਿਸੇ ਹਾਲਤ 'ਚ ਕਿਸੇ ਵੀ ਟ੍ਰੀਟਮੈਂਟ ਨਾਲ ਉਹ ਪੱਲਾ ਜੋੜ ਹੀ ਨਹੀਂ ਸਕਦਾ ਹੈ। ਤੇ ਚੱਲ ਛੱਡ ਦੇ ਫਿਰ ਇਹਨੂੰ ਆਪਾਂ।
ਹੋਰ ਯਾਰ, ਤੰਗ ਹੋਈ ਜਾਂਦਾ।
ਤੇ ਬਈ ਇੱਕ ਬੱਚਾ ਵੀ ਉੱਡ ਗਿਆ ਸੱਚ ਆਪਣਾ, ਉਹ ਵੀ ਦੱਸ ਦਿਆ ਕਰੇ, ਇਹਨੂੰ ਛੱਡ ਦਈਏ ਬਸ। ਫਿਰ ਪਾਣੀ ਪੂਣੀ ਪਾ ਦੇ ਕਬੂਤਰਾਂ ਨੂੰ। ਉਧਰ ਆਪਣਾ ਲਿਓ ਔਖਾ ਹੋ ਜਾਂਦਾ। ਹੁਣ ਬੈਕ ਮੁੜੂਗਾ ਇਹ, ਇਹਨੂੰ ਚੱਕ ਕੇ ਗਾਂਹ ਟਪਾ। ਆ ਗਿਆ, ਆ ਗਿਆ।
ਕੋਲੇ ਇੱਥੇ ਟੱਪ।
ਹਾਂ ਹਾਂ, ਜਾਣ ਕੇ ਲੁੱਚਾ ਹੈ। ਚੱਲ ਇਹਨੂੰ ਅੰਦਰ ਕਰੀਂ, ਫਿਰ ਮੈਂ ਤੈਨੂੰ ਛੱਡ ਕੇ ਆਵਾਂ ਘਰੇ, ਮੈਂ ਚੋਬਰ ਨੂੰ ਛੱਡ ਆਵਾਂ ਬਈ, ਠੀਕ ਹੈ। ਇੱਕ ਬੱਚਾ ਬਾਹਰ ਆਪਣਾ ਨਵਾਂ ਉੱਡ ਗਿਆ, ਬਿੱਠ ਤੇ ਬਗਲ ਵਾਲਾ ਕਾਲਾ ਚੀਨਾ, ਟਟੀਰੀ ਜੀ ਹੈ। ਉਹ ਜਿਹੜੀ ਉੱਡੀ ਤੁਹਾਨੂੰ ਦਿਖਾਈ ਸੀ ਨਾ, ਮੈਂ ਕਿਹਾ ਕਿਤੇ ਆ ਜਾਣਾ ਉਹਨੇ, ਉਹ ਪਾਸੇ ਹੀ ਢਲ ਗਿਆ ਘਰ ਤੋਂ।
ਤੇ ਯਾਰ ਹੁਣ ਤਾਂ ਬਹੁਤ ਵੱਡਾ ਸੂਹਾ, ਇੱਕ ਵਾਰੀ ਤੋਂ ਪਹਿਲਾਂ ਫੜ ਕੇ ਵੀ ਲੈਂਦਾ ਰਾਤ ਨੂੰ, ਤੁਹਾਨੂੰ ਪਤਾ ਕੋਠੀ ਤੇ ਪਾਵਰ ਬੈਂਕ ਘਾਹ ਚ ਆ ਆਪਣਾ। ਹੁਣ ਆਉਂਦਾ ਹੱਕ ਆ ਜੇ ਹੁਣ ਵੀ ਨਾ ਫੜਨ ਤਾਂ ਜਾਂਦੇ ਨਹੀਂ ਮਗਰ, ਸਿੱਧਾ ਹੀ ਹਿਸਾਬ ਹੈ। ਤੇ ਇੱਕ ਬੱਚੇ ਦਾ ਪਤਾ ਵੀ ਲੱਗਾ ਕਾਲ ਚਰਾਣੀ ਪਿੰਡ, ਠੀਕ ਹੈ ਕਿ ਨਹੀਂ, ਤੇ ਉਹਦਾ ਵੀ ਦੇਖਾਂਗੇ ਕੀ ਸੀਨ ਹੈ। ਆ ਜਾਓ ਜੀ, ਆ ਜਾਓ, ਮੁੰਡੇ ਆ ਗਏ ਜੀ ਬੰਨਾ ਵਾਲੀ ਵਾਲੇ, ਪਿੰਡ ਬੰਨਾ ਵਾਲਾ ਤੋਂ ਤੇ ਸੰਮੇ ਵਾਲੀ ਦੀ ਧਰਤੀ ਤੋਂ ਸਾਡਾ ਯਾਰ ਗਗਨ ਤੇ ਬਾਈ ਕਰਮਨ ਤੇ ਉਹ ਪਿਛਲੇ ਬਾਈ ਦਾ ਨਾਂ ਕੀ ਸੀਗਾ? ਹਰਮਨ। ਹਰਮਨ, ਠੀਕ ਹੈ, ਆਇਆ ਤਿੰਨ ਭਰਾ ਹਨਾ। ਚੱਲ ਬਈ ਹੁਣ ਫੋਨ ਟਾਈਮ ਲੈਪਸ ਤੇ ਲਾ ਦਈਏ, ਹੁੰਦਾ ਚੋਬਰ ਨੂੰ ਘਰੇ ਛੱਡਣ ਜਾਂਦਾ ਸੀਗਾ ਮੈਂ। ਤੇ ਹੁਣ ਕਰਾ ਪਾਣੀ ਪੂਣੀ ਪਾਉਣੇ ਆ, ਨਾਲੇ ਬਹਿਨੇ ਆ 2 ਮਿੰਟ ਫਿਰ। ਹਾਂਜੀ, ਹੋ ਗਿਆ ਜੀ ਉਹੀ ਕੰਮ ਮੇਰੇ ਹਿਸਾਬ ਤੇ ਤਾਂ ਅੱਜ ਵੀ। ਬੱਚਾ ਪਹਿਲੀ ਉਡਾਈ ਉੱਡਿਆ ਸੀ ਅੱਜ ਬਿੱਠ, ਮਤਲਬ ਵੀ ਬੰਦ ਕਰਨ ਤੋਂ ਬਾਅਦ। ਇਦੂੰ ਪਹਿਲਾਂ ਕਿਹੜਾ ਵੀ ਉੱਡ ਕੇ ਉਹ ਆਇਆ ਹੁੰਦਾ ਜਿਹੜਾ ਘਰੇ ਆਇਆ ਹੋਵੇ, ਇਦੂੰ ਪਹਿਲਾਂ ਕੋਠੀ ਤੋਂ ਫੜ ਕੇ ਲਿਆਂਦਾ ਸੀਗਾ ਆਪਾਂ ਨੂੰ ਪਤਾ। ਤੇ ਇੱਕ ਹਿਸਾਬ ਦੇ ਚਲੋ ਪਹਿਲੀ ਉਡਾਈ ਰੱਖ ਲਓ, ਬਹੁਤ ਦਿਨਾਂ ਦੀ ਬੰਦੀ ਸੀ ਬੱਚੇ ਨੂੰ ਵੀ ਅੱਜ ਉੱਡ ਗਿਆ ਸੀ ਆਪੇ ਹੀ। ਤੇ ਮੰਨ ਕੇ ਚੱਲੋ ਬਈ ਬੱਚੇ ਨੇ ਬੈਠਣ ਦਾ ਨਾਂ ਹੀ ਨਹੀਂ ਲੈਤਾ। ਬੱਚਾ ਉੱਡਿਆ ਹੋਣਾ 3 ਕੁ ਵਜੇ ਦਾ ਨਾ, 3 ਕੁ ਵਜੇ ਉੱਡਿਆ ਸੀਗਾ, 3 4 2 3 4 ਇੱਥੇ ਕਿਤੇ ਉੱਡਿਆ, 3 3:30 ਉੱਡਿਆ ਹੋਣਾ ਯਾਰ ਬਾਈ ਹਨਾ। ਤੇ ਨਹੀਂ ਨਹੀਂ, ਆਪਾਂ ਘਪਲਾ ਨਹੀਂ ਕਰਦੇ ਆਪਣੇ ਯਾਰਾਂ ਨਾਲ, ਜਿਹੜੀ ਗੱਲ ਸੱਚੀ ਆ ਦੱਸਾਂਗੇ, ਸੱਚੀ ਗੱਲ ਦੱਸਾਂਗੇ ਨਾ। ਤੇ ਉਹ ਬੱਚਾ ਬਈ ਉਹ ਬੈਠੇ ਨਹੀਂ ਬਈ ਉਹ, ਨਾ ਤਾਂ ਘਰੇ ਤੇ ਨਾ ਕਿਤੇ ਪਾਸੇ, ਐਂ ਵੇਲਦਾ ਹੀ ਫਿਰਦਾ, ਹਜੇ ਹੀ ਫਿਰਦਾ। ਸਾਨੂੰ ਆਇਆ ਵੀ ਹੁਣ ਵੀ ਲਾਈਟ ਲੂਟ ਛੱਡ ਰੱਖੀ ਆ ਕੀ ਆ ਜੇ ਘਰੇ ਹਨਾ। ਪਹਿਲੀ ਉਡਾਈ ਵਾਲਾ ਬੱਚਾ ਸੀਗਾ ਬਾਈ, ਹੋਰ ਤਾਂ ਕੋਈ ਨਹੀਂ। ਤੇ ਬਾਕੀ ਇੱਕ ਆਪਣਾ ਕਾਂਤ ਵਾਲਾ ਫਿਰਦਾ ਉਹ, ਉਹਨੇ ਤਾਂ ਆ ਜਾਣਾ ਘਰੇ ਕਾਂਤ ਵਾਲੇ ਨੇ ਤਾਂ। ਤੇ ਇੱਕ ਨਾਲ ਉਹਦੇ ਚਿੱਟਾ ਫਿਰਦਾ ਸਫੇਦ, ਪਤਾ ਨਹੀਂ ਕਿਹਦਾ। ਠੀਕ ਹੈ, ਆਪਣੇ ਆਹ ਦੋ ਆ, ਬਾਕੀ ਉਹ ਤਾਂ ਆ ਫਿਰਦੇ ਦੋ, ਆ ਦੇਖ ਹੁਣ ਦੀਂਦੇ ਆ, ਖੜ ਜਾ ਹੁਣ ਦਿਸਣਗੇ, ਆ ਗਏ। ਆਹ ਤਾਂ ਦੋ ਤੁਹਾਨੂੰ ਦੀਂਦੇ ਹੀ ਹੋਣਗੇ, ਆ ਫਿਰਦੇ। ਇਹਨਾਂ ਚੋਂ ਇੱਕ ਕਾਂਤ ਵਾਲਾ, ਇੱਕ ਚਿੱਟਾ ਕਿਸੇ ਦਾ। ਆਪਣਾ ਤਾਂ ਬਹਿ ਜੂ, ਆਪਣਾ ਗਰੰਟੀ ਬੱਚਾ ਆਪਣਾ ਪਾਸੇ ਗਿਆ ਤਾਂ ਹੋਰ ਦੱਸ ਯਾਰ। ਬੱਚਾ ਆਖੇ ਨਾ ਕਾਂਤ ਵਾਲਾ ਭੁੱਲ ਗਿਆ ਹੈ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਐ ਚੋਬਰ ਨਿਗਾਹ ਤੇ ਖੜਾ ਯਾਰ। ਤੇ ਬੱਚਾ ਮੈਂ ਤਾਂ ਕਹਿਣਾ ਆਪਣਾ ਬਗਲ ਟੂਸੇ ਵਾਲਾ, ਬਗਲ ਬਿੱਠ ਵਾਲਾ, ਜੇ ਬਗਲ ਬਿੱਠ ਵਾਲਾ ਬੱਚਾ ਮੈਂ ਕਹਿਣਾ ਹੈ ਆਪਣਾ, ਠੀਕ ਹੈ, ਵੀ ਕਿਤੇ ਹੁਣ ਵੀ ਕਿਤੇ ਬਹਿ ਜੇ ਨਾ ਟੇਕ ਕੇ ਤਾਂ ਬਾਹਲੀ ਚੰਗੀ ਗੱਲ ਐ। ਐਵੇਂ ਰਾਤ ਪਰਾਤੇ ਜੇ ਲੰਘ ਗਿਆ ਕਿਸੇ ਹੋਰ ਪਿੰਡ ਤਾਂ ਹੋਰ ਪਿੰਡੋਂ ਬਈ ਮੁੜਦਾ ਨਹੀਂ ਕਿਸੇ, ਮੈਨੂੰ ਇੰਨਾ ਯਕੀਨ ਹੈ। ਪਰ ਇੱਕ ਗੱਲ ਹੈ, ਜੇ ਇਕੱਲਾ ਹੁੰਦਾ ਆਪਣਾ ਬਹਿ ਵੀ ਜਾਂਦਾ, ਤੇ ਹੁਣ ਉਹ ਅੜਿਆ ਫਿਰਦਾ ਨਾਲ। ਕੋਈ ਨਾ, ਆਪਾਂ ਨੂੰ ਤਾਂ ਪਰਵਾਹ ਹੀ ਕੋਈ ਨਹੀਂ, ਆਪਾਂ ਨੂੰ ਤਾਂ ਮੈਂ ਸਪੈਸ਼ਲ ਨਾ ਕਦੇ ਕਦੇ ਰਾਤ ਨੂੰ ਕੱਢ ਕੇ ਸਪੈਸ਼ਲ ਉਡਾਉਣਾ ਇਹਨੂੰ ਕੱਢ ਕੇ, ਵੀ ਉੱਡ ਕੇ ਆ ਦੇਖ ਲੈ। ਆਇਆ, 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 ਆ ਆਇਆ, ਆਇਆ। ਉਹ ਕਬੂਤਰ ਕਿੱਧਰ ਟਲ ਗਿਆ ਓਏ? ਜੀ ਆ ਓਏ, ਚਿੱਟਾ ਕਬੂਤਰ ਟਲ ਗਿਆ ਓਏ।
ਨਹੀਂ, ਗਲਤੀ ਹੋ ਗਈ ਯਾਰ, ਮੈਂ ਤਾਂ ਕਿਤੇ ਦੋਵੇਂ ਬੈਠਣਗੇ ਆਪਣੇ।
ਪਾ ਕੋੜਿਆ ਕਿਹੜਾ।
ਚੱਲ ਕੋਈ ਨਾ, ਚੱਲ ਕੋਈ ਨਾ। It's burger time. ਮੈਂ ਬਣਾਉਣੀ ਭੁੱਲ ਗਿਆ ਸੀ ਬਈ, ਮੇਨ ਵਲੌਗ ਆਪਣਾ ਡਨ। ਓਕੇ ਰਿਪੋਰਟਾਂ। ਲਓ ਜੀ, ਜਿਹੜੀ ਮਰਜ਼ੀ ਚੱਕੋ।
ਫਲੇਵਰ ਅੱਡੋ ਅੱਡੀ ਆ।
ਮੈਂ ਕਿਹਾ ਦੋ ਅੱਡ ਆ, ਦੋ ਅੱਡ ਹੈ, ਜਿਹੜੀ ਮਰਜ਼ੀ ਹੱਥ ਪਾ ਲਓ। ਬਸ ਫਿਰ ਆਪਾਂ ਰਹੀ ਓਏ ਨੰਗ ਤੇ ਨੰਗ।
ਕਾਟਨ ਕੈਂਡੀ ਇਹ ਵਾਲ ਚ ਤਾਂ ਨਹੀਂ ਇਹਦੇ?
ਕੋਈ ਨਾ, ਕੋਈ ਨਾ। ਕਿਵੇਂ?
ਕਾਟਨ ਕੈਂਡੀ ਵਾਲ ਚ ਤਾਂ ਨਹੀਂ ਇਹ ਚ? ਓਏ ਆਹ ਕੀ ਸ਼ੇਪ ਆ?
ਐਸ
ਆ ਗਈ ਵੈਰਾਈਟੀ ਲਾ। ਆ ਕੀ ਆ?
ਆ ਧੱਕਾ ਨਹੀਂ ਕਰਦਾ ਤੂੰ ਯਾਰ ਸਾਡੇ ਨਾਲ ਯਾਰ, ਹੋਰ ਹੀ ਕੁਛ ਚੱਕੀ ਜਾਂਦਾ। ਇਹਦੇ ਕੋਲ ਵੀ ਉਹੀ ਹੋਊਗੀ। ਆ ਲੈ, ਵਾਹ,
ਆ ਗੁੱਲੇ ਕੀ ਲਿਆਂਦੇ ਓਏ? ਹਾਏ ਓਏ, ਆਪਾਂ ਤਾਂ ਗੁੱਲੇ ਲੈ ਲਏ।
ਤੁਸੀਂ ਦੂਜੇ ਹੋ ਗਾਸਟਡ।
ਉਹ ਕੀ ਸੀ ਤੜਕੇ?
ਉਹ ਤੁਸੀਂ ਵੱਡੇ ਬੰਦੇ ਹੋ ਤਾਂ ਅਸੀਂ ਵੱਡੀ ਕੁਲਫੀ ਲੈਤੀ ਹੈ।
ਸਪੈਰੋ, ਸਪੈਰੋ।
ਪਹੁੰਚ ਗਈ ਟੈਂਕੀ ਤੇ, ਠੀਕ ਹੈ। ਕੋਈ ਨਾ, ਕੀ ਹੋਇਆ ਕਿ ਮੂਤੀ ਮਾਤੀ ਆਉਂਦੇ ਸੀਗੇ, ਕੋਈ ਨਾ। ਤੇ ਉਹ ਫਿਰ ਕੀ ਹੈ, ਮੌਕੇ ਤੇ ਚੱਲਦਾ ਕੈਮਰਾ ਤੇ ਬਈ।
ਦੂਜੇ ਹੀ ਦੂਜੇ ਹੀ ਆਏਗਾ ਬਈ ਤਾਂ ਜੇ ਗੋਲਾ ਬੈਠਾ ਨਾ ਉਹਦੇ ਆ ਦਵਾਈ ਪਾ ਕੇ ਆਵਾਂ।
ਅਸੀਂ ਤਾਂ ਬਈ ਵੈਸੇ ਹੀ ਆ ਗਏ ਹੈ।
ਵੇਖੀ ਜੋੜ ਸਾਹਮਣੇ ਜੇ ਗੋਲਾ ਬੈਠਾ ਹੋਵੇ ਉਹਦੇ ਆ ਦਵਾਈ ਪਾ ਕੇ ਆਵਾਂ।
ਸੱਚ ਬਈ ਆਹ ਦਵਾਈ ਵੀ ਲਿਆਂਦੀ ਬਈ, ਬਹੁਤ ਔਖੀ ਮੰਗਾਈ ਆਹ ਦਵਾਈ, ਮਿਲਦੀ ਨਹੀਂ ਬਈ, ਰੇਅਰ ਆ ਬਹੁਤ ਦਵਾਈ ਇਹ।
ਉਧਰੋਂ ਲੈ ਕੇ ਆਵਾਂ ਫਾਈਲ ਕਰਨੇ।
ਹਾਂ, ਉਹੀ ਤਾਂ ਗੱਲ ਹੈ। ਹਾਂ, ਜੋੜਾਂ ਦੇ ਵਿੱਚ ਨਾਲ ਨਾਲ ਲੱਗ ਛੜਾਇਆ ਵੀ ਨਹੀਂ ਆਣਾ ਐਂ ਕਰਕੇ ਵਿੱਚ।
ਮੈਂ ਭਰਾਵਾ ਇੱਥੇ ਖੜਾ, ਮੈਂ ਇਹਦੇ ਚ ਸਿਰ ਫਸਾਈ ਪਿਆ ਪਹਿਲਾਂ ਦੀ ਗੱਲ ਆ। ਚਲੋ ਚਲੋ ਮੈਂ ਕਿਹਾ ਆਹ ਕੀ ਜਾਂਦਾ ਏ।
ਚਲੋ ਚੱਲਦੇ ਆਂ, ਆਇਓ ਚਲੋ ਜੀ। ਹਾਂਜੀ, ਮੀ ਐਂਡ my ਯਾਰ ਗਗਨ ਟੈਂਕੀ ਤੇ ਚੜ ਗਏ ਜੀ। ਇਹਨਾਂ ਨੂੰ ਅੱਜ ਮਾਨਾ ਪਿੰਡ ਦੀ ਟੈਂਕੀ ਫਤਿਹ ਕਰਾਤੀ, ਠੀਕ ਹੈ। ਅਸੀਂ ਬੱਚਾ ਭਾਲਣਾ ਸੀ ਆਪਣਾ ਬਗਲ ਬਿੱਠ ਵਾਲਾ ਕਾਲਾ ਚੀਨਾ, ਉਹ ਤਾਂ ਨਹੀਂ ਮਿਲਿਆ ਬਾਈ, ਠੀਕ ਹੈ। ਕਿਸੇ ਦਾ ਹੋਰ ਬੱਚਾ ਫੜਿਆ ਅਸੀਂ, ਰੰਗ ਨਹੀਂ ਤੁਹਾਨੂੰ ਦਿਖਾਉਂਦੇ, ਬਸ ਇੱਥੋਂ ਐਂ ਬੱਚੇ ਹੀ ਦਿਖਾਵਾਂ ਇਕੱਲਾ, ਠੀਕ ਹੈ। ਬੱਚਾ ਦੇਖ ਲੈਣਾ, ਆਹ ਬੱਚਾ ਫੜਿਆ ਬਈ, ਠੀਕ ਹੈ। ਇਹੋ ਜਿਹਾ ਬੱਚਾ ਹੈ, ਪਤਾ ਨਹੀਂ ਕਿਹਦਾ, ਨਿੱਕਾ ਜਿਹਾ ਬੱਚਾ ਜਮੀ ਬਈ ਓਏ। ਅੱਖਾਂ ਉੱਖਾਂ ਵੇਖ ਲਓ, ਮੂੰਹ ਸਿਰ ਵੇਖ ਲਓ, ਕੋਈ ਚੱਕਰ ਨਹੀਂ, ਕਰ ਲਓ ਪਛਾਣ ਜਿਹਦਾ ਹੈਗਾ। ਰੰਗ ਦੱਸ ਦਿਓ ਤੇ ਕੋਈ ਚੱਕਰ ਨਹੀਂ, ਮੈਨੂੰ ਫੋਨ ਲਾ ਲਿਓ ਜਾਂ ਘਰੇ ਆ ਕੇ ਤੇ ਆਪਦਾ ਜੇ ਜਿਹਦਾ ਹੋਇਆ ਲਿਜਾ ਸਕਦਾ। ਜੇ ਕੋਈ ਨਾ ਆਇਆ ਫੇਰ ਇਹਨੇ ਆਈ ਜਾਣਾ, ਫਿਰ ਆਏਂ ਨਹੀਂ ਪਤਾ ਨਹੀਂ ਫਾਈਲ ਕੰਨੀ ਟੱਪ ਜੇ, ਠੀਕ ਹੈ ਕਿ ਨਹੀਂ। ਚਲੋ ਚੱਲਦੇ ਆਂ ਬਈ ਥੱਲੇ ਆਪਾਂ, ਠੀਕ ਹੈ ਕਿ ਨਹੀਂ। ਆਹ ਬੱਚਾ ਨਿੱਕਾ ਜਿਹਾ ਬੱਚਾ ਯਾਰ, ਬੁਰਾ ਹਾਲ ਹੋਇਆ ਪਿਆ ਨਾ। ਕੋਈ ਗਗਨ ਯਾਰ, ਮੈਨੂੰ ਤਾਂ ਐਂ ਲੱਗਦਾ ਅੱਖਾਂ ਵਾਲੀ ਇਹਦੀ ਵੀ ਹੈਗੀ ਆ ਨਾ ਮਾੜੀ ਮਾੜੀ ਜਿਹੀ ਕਿ ਨਹੀਂ ਹੈਗੀ ਆ ਨਾ, ਮਾਮੂਲੀ ਹੈ ਨਾ।
ਅੱਖਾਂ ਦੀ ਹੈਗੀ ਅੱਖਾਂ ਦੀ, ਮੂੰਹ ਵੀ ਪੜਦਾ।
ਤੇ ਦੇਖ ਨੂੰ ਰਵੇ ਦਾ ਚੰਗਾ, ਹਾਂ।
ਰਵੇ ਦਾ ਚੰਗਾ ਪੂਰਾ।
ਅੱਖ ਆ ਦੇਖ, ਇੱਧਰਲੀ ਅੱਖ ਹੈਗੀ ਉਰਲੀ, ਆ ਦੇਖੀ
ਉਰਲੀ ਅੱਖ ਵੀ ਆ, ਮੂੰਹ ਦਾ ਵੀ ਹੈਗਾ।
ਮੂੰਹ ਸਿਰ ਜਾ ਵੀ ਨਾਸਾਂ ਨੂਸਾਂ ਜ਼ੁਕਾਮ ਜਖੂਮ ਜਾਂ ਜਿਵੇਂ ਪੜਦਾ ਜਿਵੇਂ ਹਨਾ, ਬੁਰਾ ਹਾਲ ਜੀ ਹੈ ਬੱਚੇ ਦਾ।
ਕਹਿੰਦੇ ਮਿੱਟੀ ਮੁੱਟੀ ਮੈਨੂੰ ਲੱਗਦਾ ਬਾਹਰ ਰਹਿੰਦਾ ਯਾਰ, ਮਿੱਟੀ ਵਿੱਚ ਚੁਗਦਾ ਬਾਹਰ ਰਹਿੰਦਾ ਹੋਵੇ ਹਨਾ।
ਹੋ ਸਕਦਾ ਬਈ ਜਮਾ ਜਮਾ ਬਈ। ਚਲਿਏ ਫਿਰ ਯਾਰ ਆਪਾਂ, ਚਲੋ ਬਈ ਥੱਲੇ ਚੱਲਦੇ ਆ ਥੱਲੇ। ਇਟਸ ਰੋਟੀ ਟਾਈਮ। ਖਾਧੀ ਕਿਉਂ ਨਹੀਂ ਕਿ ਮੈਨੂੰ ਡਿੱਕੀ ਜਾਂਦੇ ਸੀ? ਠੀਕ ਹੈ, ਖਾਈਏ ਯਾਰ, ਮੱਛਰ ਵਾਲਾ ਫਿਰ ਲਾਈਟਾਂ ਲੂਟਾਂ ਬੁਝਾਈਏ ਹਨਾ। ਅੱਜ ਵਾਲਾ ਹੀ ਆ ਗਿਆ, ਪਤਾ ਨਹੀਂ ਕਿੱਥੋਂ ਆ ਗਿਆ ਯਾਰ। ਕਬੂਤਰ ਨੂੰ ਤਾਂ ਦਾਣਾ ਪਾਣੀ ਪਾ ਗਿਆ ਚੋਬਰ ਹਨਾ, ਡਨ ਹੈ, ਖਾ ਗਈ। ਲਿਓ ਬੇਬੀ ਆ ਜਾਓ, ਲੈ ਪੁੱਤ ਤੈਨੂੰ ਖੁੱਲਾ ਛੱਡ ਕੇ ਆ ਜਾਓ, ਆ ਜਾਓ। ਉਮ ਉਮ।
ਮਲਾ ਪੱਧਰ ਆ ਲੈ ਪਹਿਲਾਂ ਰੋਟੀ। ਓਏ ਇੱਧਰ, ਇੱਧਰ, ਇੱਧਰ ਲਿਓ। ਆ ਲੈ, ਉਰੇ ਆ, ਉਰੇ ਆ, ਆ ਲੈ ਚੀਜੀ। ਹਾਂਜੀ, ਤੇ ਚੋਬਰ ਨੇ ਸਟੈਂਡ ਦਾ ਵੀ ਕੰਮ ਕਰਤਾ ਜੀ। ਵੇਖੋ, ਹੱਥ ਨਿਚਲੇ ਨਹੀਂ ਰਹਿੰਦੇ ਉਹਦੇ, ਮੈਨੂੰ ਪਤਾ ਹੈ। ਪਾਤੀ ਪਹਿਲਾਂ ਸਟੈਂਡ ਦੇ ਵੀ, ਇਹਦੇ ਵੱਲੋਂ ਵੀ ਗਏ ਆਪਾਂ, ਠੀਕ ਹੈ। ਹਾਂ ਲਿਓ ਬ੍ਰੋ, ਚੱਲ ਅੰਦਰ ਹੀ ਡਾਹੁਣੇ ਆ ਮੰਜਾ ਆਪਣੇ ਮਿੱਤਰਾਂ ਕੋਲੇ, ਆਪਾਂ ਪਾਕਾਂ ਵਾਲਿਆਂ ਕੋਲੇ, ਨਹੀਂ ਸੰਮੇ ਵਾਲਿਆਂ ਕੋਲੇ, ਭੁੱਲ ਗਿਆ, ਬੰਨਾਂ ਵਾਲਿਆਂ ਕੋਲੇ ਸੱਚ। ਚੱਲ ਬੇਟਾ, ਅੰਦਰ ਮੂਵ ਹੋਈ ਆਪਾਂ। ਚੱਲ ਚੱਲ, ਪਹਿਲਾਂ ਉੱਤਰ ਆਇਆ, ਥੱਲੇ ਆ, ਆਇਆ, ਚੱਲ ਖੜ੍ਹ, ਹੁਣ ਨਾ ਪੰਗੇ ਲਈ।